ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਜ ਮਿਸਤਰੀ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਦੁਨੀਆ ਭਰ ਦਾ ਕਿਰਤੀ ਕਾਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੁਨੀਆ ਭਰ ਦਾ ਕਿਰਤੀ ਕਾਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕੀ ਨਾਮ ਆ ਅੰਕਲ ਜੀ ਤੁਹਾਡਾ?
ਜਗਜੀਵਨ ਸਿੰਘ ਆ ਜੀ।
ਅੱਜ ਤੁਹਾਨੂੰ ਪਤਾ ਵੀ ਕਿਹੜਾ ਦਿਨ ਆ?
ਹਾਂਜੀ, ਹਾਂਜੀ।
ਕਿਹੜਾ ਦਿਨ ਆ ਅੱਜ?
ਅੱਜ ਜੀ ਮਜ਼ਦੂਰ ਡੇ ਆ। ਹਾਂਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੰਬ ਆ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਤਾਂ ਅਸੀਂ ਲੇਬਰ ਦਾ ਹੀ ਕਰਦੇ ਆ।
ਪਰ ਅੱਜ ਟਾਈਮ ਖਾਸਾ ਹੋ ਗਿਆ, ਅੱਜ ਗਏ ਨਹੀਂ ਤੁਸੀਂ ਕੰਮ?
ਕੰਮ ਹੈ ਨਹੀਂਗਾ ਜੀ, ਕੰਮ ਕਰਕੇ ਹੀ ਬੈਠੇ ਆ ਜੀ ਉਰੇ।
ਕੰਮ ਕਰ ਕਿੰਨੇ ਦਿਨ ਮਹੀਨੇ 'ਚ ਕੰਮ ਮਿਲਦਾ ਔਰ ਕਿੰਨੇ ਦਿਨ ਤੁਹਾਨੂੰ?
ਹਾਂਜੀ। ਮਹੀਨੇ ਜੀ ਕਦੇ ਕਈ ਵਾਰ 10 ਦਿਨ ਵੀ ਮਿਲ ਜਾਂਦਾ, ਕਈ ਵਾਰ ਨਹੀਂ ਵੀ ਮਿਲਦਾ। ਮੁੜ ਕੇ ਵੀ ਜਾਂਦੇ ਆ ਦੋ ਦੋ ਚਾਰ ਚਾਰ ਦਿਨ ਵਾਸਤੇ, ਪਰ ਜਾਣੀ ਫਿਰ ਵੀ ਗੁਜ਼ਾਰਾ ਤਾਂ ਔਖੇ ਸੌਖੇ ਕਰੀ ਜਾਂਦੇ ਆ ਜੀ।
ਪਰਿਵਾਰ 'ਚੋਂ ਕੌਣ ਆ ਤੁਹਾਡੇ?
ਪਰਿਵਾਰ ਚੋਂ ਜੀ ਇਕੱਲੇ ਹੀ ਆ। ਹਾਂਜੀ।
ਫਿਰ ਤਾਂ ਤੁਹਾਡਾ ਗੁਜ਼ਾਰਾ ਹੋ ਜਾਂਦਾ ਹੋਣਾ ਵਾ?
ਨਹੀਂ ਜੀ, ਗੁਜ਼ਾਰਾ ਮੁਸ਼ਕਲ ਹੀ ਹੁੰਦਾ ਫਿਰ, ਤੁਹਾਨੂੰ ਪਤਾ ਹੀ ਆ। ਹਾਂਜੀ।
ਫਿਰ ਆਪਣੇ ਦਿਹਾੜੀ ਕਿੰਨੀ ਆ ਤੁਹਾਡੀ?
ਦਿਹਾੜੀ ਜੀ 600 ਆ।
600। ਹਾਂਜੀ। ਦਿਨ 'ਚੋਂ ਕਿੰਨੇ ਘੰਟੇ ਕੰਮ ਕਰਨਾ ਪੈਂਦਾ?
ਕੰਮ ਤਾਂ ਜੀ ਹੁਣ ਕਈ ਵਾਰ ਠੇਕੇਦਾਰ ਸਾਡੇ ਤੋਂ ਤਾਂ 9-9 ਘੰਟੇ, 10-10 ਘੰਟੇ ਵੀ ਕਰਾ ਲੈਂਦੇ ਨੇ ਨਾ।
ਉਹ ਤਾਂ ਫਿਰ ਪੈਸੇ ਵੀ ਦਿੰਦੇ ਹੋਣੇ ਉਸ ਹਿਸਾਬ ਨਾਲ।
ਪੈਸੇ ਕਈ ਵਾਰ ਦੇ ਦਿੰਦੇ ਜੀ, ਕਈ ਵਾਰ ਨਹੀਂ ਵੀ ਦਿੰਦੇ। ਹਾਂ।
ਕੀ ਨਾਮ ਹੈ ਜੀ ਤੁਹਾਡਾ?
ਸ਼ਮਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਉੱਚੀ ਬੌਂਦਲ ਜੀ।
ਕੀ ਕੰਮ ਕੀ ਕਰਦੇ ਹੋ?
ਈ ਰਿਕਸ਼ਾ ਚਲਾਉਂਦੇ ਆ ਜੀ।
ਈ ਰਿਕਸ਼ਾ। ਤੁਹਾਨੂੰ ਪਤਾ ਅੱਜ ਕਿਹੜਾ ਦਿਨ ਆ?
ਹਾਂਜੀ, ਮਜ਼ਦੂਰ ਡੇ ਆ ਜੀ।
ਬਾਕੀ ਅਦਾਰਿਆਂ ਨੂੰ ਸਰਕਾਰੀ ਛੁੱਟੀ ਹੈ, ਤੁਹਾਨੂੰ ਛੁੱਟੀ ਨਹੀਂ ਹੈਗੀ?
ਸਾਨੂੰ ਛੁੱਟੀ ਕਿੱਥੇ ਹੁੰਦੀ ਹੈ ਜੀ?
ਅੱਛਾ, ਕੰਮ ਮਿਲੀ ਜਾਂਦਾ ਲਗਾਤਾਰ?
ਮਿਲੀ ਜਾਂਦਾ ਜੀ, ਜਦ ਆਈਏ ਮਿਲੀ ਜਾਂਦਾ ਕੰਮ ਤਾਂ।
ਕਦੇ ਖਾਲੀ ਮੁੜ ਕੇ ਜਾਣਾ ਪੈਂਦਾ?
ਖਾਲੀ ਨਹੀਂ ਮੁੜ ਕੇ ਜਾਣਾ ਪੈਂਦਾ ਜੀ, ਕੋਈ ਨਾ ਕੋਈ ਤਾਂ ਲੈ ਕੇ ਹੀ ਜਾਂਦੇ ਆ ਜੀ।
ਕੋਈ ਨਾ ਕੋਈ।
ਹਾਂਜੀ।
ਕਿੰਨੀ ਕੀ ਇਨਕਮ ਹੋ ਜਾਂਦੀ ਹੈ?
ਐਵੇਂ ਕੋਈ ਹੋ ਜਾਂਦੇ ਜੀ 500-600 ਰੁਪਏ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਤਿੰਨ ਮੁੰਡੇ ਆ, ਇੱਕ ਬੇਟੀ ਆ, ਘਰ ਵਾਲੀ ਆ ਜੀ।
ਜ਼ਿੰਮੇਵਾਰੀ ਪਰਿਵਾਰ ਦੀ ਕਿਹਦੇ ਤੇ ਆ?
ਮੇਰੇ ਤੇ ਆ ਜੀ।
ਸਰ ਜਾਂਦਾ 500-600 ਰੁਪਏ ਨਾਲ ਰੋਜ਼?
ਸਰ ਜਾਂਦਾ ਜੀ, ਮੁੰਡੇ ਵੀ ਕੰਮ ਕਰਦੇ ਆ ਮਾੜਾ ਮੋਟਾ।
ਬੱਚੇ ਪੜ੍ਹਾਏ ਨਹੀਂ ਹੈਗੇ?
ਪਰ ਪੜ੍ਹੇ ਹੋਏ ਆ ਜੀ।
ਪੜ੍ਹੇ ਹੋਏ ਆ।
ਹਾਂਜੀ।
ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ?
ਬੱਚੇ ਜੀ ਕੰਮ ਕਾਰ ਕਰਦੇ ਆ ਜੀ, ਵਿੱਚ ਤਾਂ ਆਪਣਾ ਕਰਦੇ ਆ, ਵਿੱਚ ਪ੍ਰਾਈਵੇਟ ਕੰਮ ਕਰਦੇ ਆ ਜੀ, ਨੌਕਰੀਆਂ ਨਾਕਰੀਆਂ।
ਮਜ਼ਦੂਰ ਡੇ ਤੇ ਕੀ ਮੰਗ ਕਰਨਾ ਚਾਹੁੰਦੇ ਹੋ?
ਮਜ਼ਦੂਰ ਡੇ ਦੇ ਮਜ਼ਦੂਰਾਂ ਵਾਸਤੇ ਮਿਲਣਾ ਚਾਹੀਦਾ, ਮਜ਼ਦੂਰਾਂ ਦਾ ਹੱਕ ਜੀ।
ਕਿੰਨੇ ਘੰਟੇ ਕੰਮ ਕਰਦੇ ਹੋ?
ਕੰਮ ਤਾਂ ਜੀ ਅਸੀਂ 12 ਘੰਟੇ ਕਰਦੇ ਆ ਜੀ।
12 ਘੰਟੇ ਕਰਨਾ ਪੈਂਦਾ?
ਹਾਂਜੀ।
ਕੀ ਨਾਮ ਆ ਅੰਕਲ ਤੁਹਾਡਾ?
ਬਲਬੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਗੜ੍ਹੀ ਤਰਖਾਣਾ।
ਹਾਂ, ਅੱਜ ਕਿਹੜਾ ਦਿਨ ਆ ਤੁਹਾਨੂੰ ਪਤਾ?
ਹਾਂਜੀ।
ਮਜ਼ਦੂਰ ਡੇ। ਅੱਛਾ, ਜਿਹੜਾ ਕੰਮ ਆ ਤੁਹਾਨੂੰ ਰੋਜ਼ ਮਿਲੀ ਜਾਂਦਾ ਜੀ?
ਬਸ ਜੀ, ਮਾੜਾ ਮੋਟਾ ਚੱਲੀ ਜਾਂਦਾ।
ਕੀ ਕਰਦੇ ਕੀ?
ਰਿਕਸ਼ਾ ਚਲਾਉਂਦੇ ਹਾਂ।
ਰਿਕਸ਼ੇ ਨਾਲ ਪਰਿਵਾਰ ਪਲ ਜਾਂਦਾ?
ਪਹਿਲਾਂ ਤਾਂ ਸਹੀ ਸੀ ਕੰਮ ਜੀ, ਹੁਣ ਔਖਾ ਹੋ ਗਿਆ ਥੋੜ੍ਹਾ ਜਿਹਾ।
ਕਾਰਨ ਕੀ ਮੰਨਦੇ ਹੋ, ਘੱਟ ਕਿਉਂ ਆਉਂਦਾ?
ਗੱਡੀਆਂ ਵੱਧ ਗਈਆਂ ਜੀ।
ਈ ਰਿਕਸ਼ਾ ਨਹੀਂ?
ਇਹਨਾਂ ਨੇ ਘਰ ਦੇ।
ਗੁਜ਼ਾਰਾ ਤੁਹਾਡੇ ਤੋਂ ਹੀ ਹੁੰਦਾ?
ਹਾਂਜੀ।
ਸਰ ਜਾਂਦਾ ਇੰਨੇ ਕੇ ਗੁਜ਼ਾਰੇ ਨਾਲ?
ਮਾਂ ਔਖੇ ਸੌਖੇ ਸਾਰ ਲਈਦਾ।
ਅੱਜ ਸਰਕਾਰੀ ਛੁੱਟੀ ਹੈ, ਤੁਹਾਡੀ ਛੁੱਟੀ ਨਹੀਂ ਹੈਗੀ?
ਹਾਂਜੀ।
ਅੱਜ ਛੁੱਟੀ ਆ ਵੈਸੇ।
ਛੁੱਟੀ ਕਰਕੇ ਅਸੀਂ ਫਿਰ ਉਹ ਖਾਵਾਂਗੇ ਕਿੱਥੋਂ?
ਕਿੰਨੇ ਘੰਟੇ ਕੰਮ ਕਰਨਾ ਪੈਂਦਾ? ਰਿਕਸ਼ਾ ਕਿੰਨੇ ਘੰਟੇ ਚਲਾਉਣਾ ਪੈਂਦਾ?
ਉਹੀ 12 ਕੁ ਘੰਟੇ।
ਪਰ ਜੋ ਅੱਜ ਜਿਹੜਾ ਮਜ਼ਦੂਰ ਦਿਵਸ ਆ, ਇਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਸੀ।
ਹਾਂਜੀ ਹਾਂਜੀ।
8 ਘੰਟਿਆਂ ਦੇ, 8 ਘੰਟੇ ਚਲਾ ਕੇ ਗੁਜ਼ਾਰਾ ਨਹੀਂ ਹੁੰਦਾ?
ਬਸ 8 ਘੰਟੇ ਤਾਂ ਹੁਣ ਮਜ਼ਦੂਰਾਂ ਦੀ ਦਿਹਾੜੀ ਆ, ਅਸੀਂ ਤਾਂ ਵੱਧ ਓਵਰ ਟਾਈਮ ਲਾ ਲਈਦਾ ਥੋੜ੍ਹਾ ਜਿਹਾ।
ਪਰਿਵਾਰ ਨੂੰ ਸਮਾਂ ਦੇ ਹੋ ਜਾਂਦਾ ਜੇ 12 ਘੰਟੇ ਇੱਧਰ ਲਾਉਂਦੇ ਹੋ?
ਸਮਾਂ ਤਾਂ ਦੇ ਹੋ ਜਾਂਦਾ ਹੈ ਜੀ, ਗੱਲ ਨਹੀਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।